ਆ ਫੜ ਫੂ ਇਹ ਜਾਦੇ ਚਾਂਮੜਿਆ ਨਾ ਤੂੰ ਤਾਂ ਹੱਥ ਕਿ ਮਲਾਇ ਮੈਨੂੰ ਆਕੇ ਇਹ ਸਾਨੂੰ ਭੇਜਿਆ ਭਾਈ ਦਫ਼ਤਰੋਂ ਤਾਰ ਲਾਉਂਦ ਇਕੱਠੀ ਕਿਵੇਂ ਕਰਨ ਲੱਗਿਆ ਜੰਤਾ ਹਾਂ ਮੈਂ ਬੁਆਈ ਆਪਦੇ ਕੋਣੋਂ ਉਹਨਾਂ ਨੇ ਭੇਜਿਆ ਜਾਨੂੰ ਦਫ਼ਤਰੋਂ ਦਫ਼ਤਰੋਂ ਭੇਜਿਆ ਤੈਨੂੰ ਤੂੰ ਇਕੱਲਾ ਠਖਦਾ ਉਹ ਭਾਈ ਇਹ ਲੱਗੀ ਗਲਤ ਲੱਗੀ ਹੋਈ ਏ ਜਾਈਂ ਕਰ ਤੇ ਨਹੀਂ ਨਹੀਂ ਕੋਈ ਬੁਲਾ ਕੇ ਲੈ ਆ ਬੁਲਾ ਕੇ ਫੇਰ ਕਹਿੰਦੇ ਤੇ ਬੋਲਦੇ ਨਹੀਂ ਅਸੀਂ ਅੰਨੇ ਨਹੀਂ ਬੋਲਦੇ ਉਹ ਭਾਈ ਤੁਸੀਂ ਬਿੱਲੇ ਨਹੀਂ ਭਰਾਇਆ ਤੁਹਾਡਾ ਬਿੱਲ ਸੀਗਾ 43 ਮੈਂ ਕਿਤੇ ਬਿੱਲ ਭਰਾਵਾ ਮੀਟਰ ਮੇਰ ਕਾ ਰਲ ਦੇ ਨਾ ਹਾਂ ਮੇਰ ਕਾ ਰਲ ਦੇ ਨਾ ਮੈਂ ਕਿਤੇ ਭਰਾਵਾ ਆ ਤੇ ਨਾ ਤਾਂ ਲਾਣੀ ਕਿਤੇ ਮੀਟਰ ਪੈ ਨਹੀਂ ਭਰਾਇਆ ਆ ਬੜੀ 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 ਕੋਈ ਗਾਲੀ ਕਰ ਲੈਣ ਦੇ ਨੂੰ ਪਰ ਮਲਾਜਮ ਕਰਨਾ ਮਲਾਜਮ ਲੱਗਿਆ ਹਾਂ ਵੀਡੀਓ ਬਣਾ ਦੋ ਮਲਾਜਮ ਲੱਗਿਆ ਕੋਈ ਨਾਲ ਵੀਡੀਓ ਬਣਾ ਤੂੰ ਡਰਦਾ ਹੈ ਕਿਸਾਨੇ ਭੇਜਿਆ ਜਿਲ੍ਹੇ ਸਾਹਿਬ ਨੇ ਨਕੜੀਆ ਸਾਹਿਬ ਨੇ ਭੇਜਿਆ ਕੀ ਗੱਲ ਕਰਦੇ ਨਾ ਕਰਾਂ ਤੂੰ ਮੈਨੂੰ ਡੀ ਵੀ ਲਗਾ ਬਾਬਾ ਤੂੰ ਤੇਰਾ ਕੰਮ ਕੀ ਅਤਾਰਫ ਹੋ ਜਾਂਦਾ ਜਦੋਂ ਮੈਂ ਕਦੇ ਨਹੀਂ ਹੈਗੀ ਜਦੋਂ ਮੈਂ ਕਰਦੇ ਜਾਈ ਨਾ ਤੂੰ ਗੱਲ ਕਰ ਲੋ ਤੁਸੀਂ ਬੜੋ ਨਾ ਗੱਲ ਕਰ ਲੋ ਭਾਜੀ ਜਦੋਂ ਆਇਆ ਤਾਂ ਬਿਜੂ ਵੀ ਨਾ ਜਾਣੀ ਗੱਲ ਕਰ ਲੋ ਤੁਸੀਂ ਅਸਰ ਕੋਈ ਨਾ ਪਤਾ ਨਹੀਂ ਨੂੰ ਹੋ ਜਾਏ ਪਤਾ ਨਹੀਂ ਮੈਂ ਕਿਹੜੀ ਕੁੜੀ ਦਾ ਪਤਾ ਮੈਂ ਜਾਣਦਾ ਇਹਨੂੰ ਜਾਣਦਾ ਨਹੀਂ ਨਾ ਜਾਣਦਾ ਨਹੀਂ ਨਾ ਸੱਦ ਲਓ ਸੱਦ ਲਓ ਤੇ ਨਹੀਂ ਉਹ ਹਸ਼ਿਆਰ ਤੂੰ ਇੱਥੇ ਨੌਕਰੀ ਤਾਂ ਨਹੀਂ ਰਹੇਗਾ ਸਮੇਂ ਲੈ ਸਾਡੇ ਡਾਕਟਰਾਂ ਦੇ ਜਾਈਏ ਚਾਚਾ ਲੈ ਜਾਈਏ ਅੱਜ ਭਾਈ ਉਹਨਾਂ ਨਾਲ ਗੋਟ ਕਰ ਜਾਈਏ ਤੂੰ ਉਹ ਹੁਣੇ ਫੋੜ ਕਰਤੀ ਮੇਰੇ ਭਾਈ ਜੀ ਦਾ ਅੱਜ ਦੱਸ ਦਿਆ ਪਤਾ ਤੈਨੂੰ ਅੱਗੇ ਵੀ ਤੂੰ ਕਦਮ ਬਾਜ਼ ਆਤਾ ਬੰਦਾ ਦੂ ਲੋੜ ਚੱਲਦਾ ਤੇਰਾ ਹਾਲ ਨਹੀਂ ਕੀ ਬੰਦਾ ਕੰਜਰਾ ਹੋਣੀ ਜਾ ਚੱਲ ਤੂੰ ਦੇਖੀ ਇਹ ਆਇਆ ਨਾ 4:00 ਵਜੇ ਕੀ ਨਾਮ ਹੈ ਤੁਹਾਡਾ ਮੇਰੇ ਨਾਮ ਗਰਮੀਤ ਸਿੰਘ ਆ ਜੀ ਕੀ ਕਟਣਾ ਹੋਈ ਤੁਹਾਡੇ ਨਾਲ ਕਟਣਾ ਇਦਾਂ ਹੋਈ ਆ ਸਰ ਮੈਂ ਸੀਐਚਪੀ ਕਾ ਪਾਵਰ ਕਾਮ ਕਟਾਣੀ ਦਫਤਰ ਚ ਲੱਗਿਆ ਆ ਸਰ ਸਾਡੀ ਡਿਊਟੀ ਲਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਆ ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ ਰਾਮ ਆ ਜੀ ਨੀਲੋਂਪੁਰ ਨੀਲੋਂ ਪਿੰਡ ਦਾ ਸਰ ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਹੀ 9000 ਆਪਣੇ 42990 ਰੁਪਏ ਸਰ ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਇਸੇ ਹੋਰ ਮੀਟਰ ਤੋਂ ਚੱਲ ਰਹੀ ਸੀ ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਤੇ ਮੇਰੇ ਨਾਲ ਮਾਰਕੁੱਟ ਕੀਤੀ ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ ਜੀ ਜੋ ਉਹ ਨਹੀਂ ਕਹਿੰਦੇ 42990 ਰੁਪਏ ਖੜੇ ਸੀ ਹਾਂਜੀ ਤਾਂ ਉਹਨਾਂ ਦਾ ਮੀਟਰ ਆਪ ਤਾਂ ਚੱਲਦਾ ਨਹੀਂ ਪਿਆ ਸੀ ਨਹੀਂ ਸਰ ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ ਉਹਨਾਂ ਨੇ ਦੋਵੇਂ ਪਾਸੇ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ ਮਾਰਿਆ ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲ੍ਹਾਂ ਕੱਢੀਆਂ ਤੇ ਉਤੋਂ ਬਾਅਦ ਸਾਰਾ ਅਸੀਂ ਦਫ਼ਤਰ ਚੱਲ ਗਏ ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ ਤੇ ਇਹਦੇ ਕੋਈ ਸਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਉਸ ਰਿਪੋਰਟ ਦਿੱਤੀ ਗਈ ਆ ਸਰ ਸ਼ਨੀਵਾਰ ਦੀ ਗੱਲ ਆ ਸਰ ਇਹ ਉਸ ਤੋਂ ਬਾਅਦ ਤੱਕ ਹੱਲੇ ਤੱਕ ਕੋਈ ਕਾਰਵਾਈ ਕੋਈ ਗੱਲਬਾਤ ਨਹੀਂ ਹੋਈ ਸਰ ਤੇ ਪਾਵਰ ਕਮ ਵੱਲੋਂ ਕੋਈ ਕਾਰਵਾਈ ਦੀ ਮੰਗ ਹਾਂਜੀ ਪਾਵਰ ਕਮ ਵੱਲੋਂ ਸਰ ਦਿੱਤੀ ਗਈ ਆ ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ ਕੁਝ ਵੀ ਦਰਖਾਸਤ ਦਿੱਤੀ ਆ ਉਸ ਦਾ ਹਲੇ ਕੋਈ ਜਵਾਬ ਨਹੀਂ ਆ ਮੈਂ ਇਹੀ ਬੇਨਤੀ ਚਾਹੁੰਨਾ ਕਿ ਅਸੀਂ ਸੀਐਚਪੀ ਪਾਵਰ ਕਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾ ਅਸੀਂ ਗਰਮੀ 'ਚ ਵੀ ਫਿਰਦੇ ਆ ਬਾਹਰ ਸਾਨੂੰ ਸਰ ਜੇ ਇਦਾਂ ਹੀ ਕੁੱਟਮਾਰ ਹੋ ਗਈ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ ਕੋਈ ਤੁਹਾਡੀ ਰੰਜਿਸ਼ਤਾਨੀ ਚ ਪਰਵਾਹ ਨਹੀਂ ਨਹੀਂ ਸਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਕੋਈ ਸਹ ਜੀ ਗੱਲਬਾਤ ਨਹੀਂ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਬਗਾਦਾ ਮਾਰਨ ਕੁੱਟਰ ਦੀ ਦਫਤਰ ਆ ਕੇ ਮੈਨੂੰ ਕੁੱਟਿਆ ਸਰ ਉਹਨਾਂ ਨੇ ਮਤਲਬ ਤੁਸੀਂ ਕਹਿਣਾ ਚਾਹੁੰਦੇ ਕੁੰਡੀ ਫੜੀ ਤਾਂ ਕੁੱਟਿਆ ਹਾਂਜੀ ਤਾਂ ਕੁੱਟਿਆ ਗੁਰਮੀਤ ਸਿੰਘ ਹੈਗਾ ਠੇਕੇ ਦੇ ਕੰਮ ਕਰਦਾ ਵੀ ਵਿੱਦਿ ਮਕਮੇ ਦੇ ਵਿੱਚ ਠੇਕੇਦਾਰਾਂ ਦੇ ਅੰਦਰ ਉਹ ਲੋਗ ਲੜਾਈ ਝਗੜਾ ਰਿਪੋਰਟ ਹੋਇਆ ਜੀ ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫ